ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ। ਅੱਜ ਲੋਹੜੀ ਦਾ ਤਿਉਹਾਰ ਹੈ, ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਰੂਪਨਗਰ ਦੇ ਪਿੰਡ ਸ਼ਾਮਪੁਰਾ ਦੇ ਵਿੱਚ ਵੀ ਲੋਹੜੀ ਦਾ ਤਿਉਹਾਰ ਜਿਹੜਾ ਕਿ ਮਨਾਇਆ ਜਾ ਰਿਹਾ ਧੂਮਧਾਮ ਨਾਲ। ਪਰ ਇਹ ਖਾਸ ਇਸ ਕਰਕੇ ਹੈ ਕਿ ਪਿਛਲੇ ਛੇ ਸਾਲਾਂ ਤੋਂ ਅ, ਸਮਾਜ ਸੇਵੀ ਇਕ- ਇਲਾਕੇ ਦੇ ਇਕੱਠੇ ਹੋ ਕੇ ਤੇ ਨਾਲ ਜਿਹੜਾ ਕਿ ਪਿੰਡ ਦੀ ਪੰਚਾਇਤ, ਸਕੂਲ ਵੱਲੋਂ ਤੇ ਖਾਸ ਉਪਰਾਲਾ ਪਿੰਡ ਦੇ ਹੀ ਨੌਜਵਾਨ ਪ੍ਰਗਟ ਸਿੰਘ ਲਾਡੀ ਦਾ, ਜੋ ਕਿ ਇਸ ਉਪਰਾਲੇ ਦੇ ਮੁੱਢ ਬੰਨਿਆ ਜਿਨ੍ਹਾਂ ਨੇ, ਤੇ ਅੱਜ ਲਗਾਤਾਰ ਪਿਛਲੇ ਛੇ ਸਾਲਾਂ ਤੋਂ ਉਹ ਧੀਆਂ ਦੀ ਲੋਹੜੀ ਮਨਾ ਰਹੇ ਨੇ। ਧੀਆਂ ਦੀ ਲੋਹੜੀ ਮਨਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਪ੍ਰਗਟ ਸਿੰਘ ਲਾਡੀ ਨਾਲ, ਕਿਸ ਤਰ੍ਹਾਂ ਦਾ ਜਿਹੜਾ ਕਿ ਤੁਸੀਂ ਸੋਚ ਲੈ ਕੇ ਚੱਲੇ ਸੀ ਤੇ ਅੱਜ ਇਸ ਨੂੰ ਕਿੰਨਾ ਕੁ ਬੂਰ ਪਿਆ ਲੱਗ ਰਿਹਾ?
ਭਾਜੀ, ਬੂਰ ਬਹੁਤ ਪਿਆ ਵੀ ਦੇਖੋ ਮਿਹਨਤ ਕਰੀ ਆ। ਦੇਖੋ ਬਹੁਤ ਮੈਨੂੰ ਪਿੰਡ ਤੋਂ, ਨਗਰ ਤੋਂ ਬੜਾ ਸਹਿਯੋਗ ਮਿਲਿਆ, ਪੰਚਾਇਤ ਵੱਲੋਂ। ਦੇਖੋ ਮੇਰੇ ਵੱਡੇ ਵੀਰ ਸੰਦੀਪ ਬਾਈ ਬਲਾਕ ਸੰਮਤੀ ਮੈਂਬਰ ਜਿੱਤੇ ਆ। ਚਲੋ ਇਹ ਤਾਂ ਪਹਿਲਾਂ ਵੀ ਮੇਰੇ ਨਾਲ ਸੀ, ਹੁਣ ਵੀ ਨਾਲ ਆ। ਦੇਖੋ ਅਸੀਂ ਇਹਨਾਂ ਦੀ ਸੋਚ ਤੇ ਉਤਰੇ ਆ। ਬਾਈ ਜੀ ਦਾ ਬੜਾ ਸਹਿਯੋਗ ਆ। ਇਹਨੇ ਅਸੀਂ ਇਕੱਠੀ ਸਲਾਹ ਮਸ਼ਵਰਾ ਕੀਤਾ ਵੀ ਅਸੀਂ ਇਦਾਂ ਕਰਨਾ। ਅਸੀਂ ਦਿਨ ਪਰ ਦਿਨ ਅੱਗੇ ਹੋਰ ਵੱਧਦੇ ਜਾ ਰਹੇ ਆ, ਕੁਛ ਪੂਰਾ ਸਹਿਯੋਗ ਮਿਲਿਆ।
ਤੇ ਅੱਜ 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 ਜਿਹੜੀ ਕਿ ਕਿੰਨੀਆਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੇ ਕਿੰਨੀਆਂ ਧੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ?
ਪਹਿਲਾਂ ਅਸੀਂ ਘੱਟ ਸੀ। ਅਸੀਂ ਬਾਈ ਦਸ ਦਸ ਬੇਟੀਆਂ ਨੂੰ ਅੱਜ ਲੋਹੜੀ ਪਾਈ ਆ, ਦਸ ਇਹਨਾਂ ਨੂੰ ਸਨਮਾਨਿਤ ਕੀਤਾ, ਸ਼ਗਨ ਦਿੱਤਾ, ਗਿਫਟ ਦਿੱਤੇ ਬੇਟੀਆਂ ਨੂੰ। ਤੇ ਅਸੀਂ ਹਰ ਇੱਕ ਇਨਸਾਨ ਨੂੰ ਵੀ ਇਹੀ ਗੱਲ ਕਹਿੰਦੇ ਆ, ਪਿੰਡ 'ਚ ਵੀ ਅੱਗੇ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਗੱਲ ਕਹਿੰਦੇ ਆ ਵੀ ਭਰਪੂਰ ਹੱਤਿਆ ਨੂੰ ਖਤਮ ਕਰਨ 'ਚ ਸਾਡਾ ਸਹਿਯੋਗ ਦਿਓ, ਤਾਂ ਕਿ ਅਸੀਂ ਅੱਜ ਦਸ ਦੀ ਪਾਈ ਆ ਤਾਂ ਅਸੀਂ ਸੈਂਕੜੇ ਸੌ ਦੀ ਵੀ ਪਾ ਪਾਈਏ। ਤਾਂ ਸਾਡਾ ਸਾਨੂੰ ਤੁਹਾਡੇ ਮਾਧਿਅਮ ਨਾਲ ਇਹੀ ਗੱਲ ਕਹਿੰਦੇ ਆ ਵੀ ਸਾਡਾ ਸਹਿਯੋਗ ਦਿਓ, ਅਸੀਂ ਤਾਂ ਕਿ ਅ, ਅ, ਕੁੜੀਆਂ ਨੂੰ ਅਸੀਂ ਹੋਰ ਅੱਗੇ ਲੈ ਕੇ ਜਾ ਸਕੀਏ।
ਸੋ ਸੋ ਵੱਡਾ ਉਪਰਾਲਾ ਜਿਹੜਾ ਕਿ ਪਿੰਡ ਦੇ ਨੌਜਵਾਨਾਂ ਵੱਲੋਂ, ਪ੍ਰਗਟ ਸਿੰਘ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਕੀਤਾ ਜਾ ਰਿਹਾ। ਲਗਾਤਾਰ ਬੱਚੀਆਂ ਦੀ ਜਿਹੜੀ ਕਿ ਲੋਹੜੀ ਮਨਾ ਕੇ ਇਲਾਕੇ ਦੇ ਵਿੱਚ ਜਾਗਰੂਕਤਾ ਫੈਲਾਈ ਜਾ ਰਹੀ ਹੈ ਕਿ ਜਿੱਥੇ ਭਰੂਣ ਹੱਤਿਆ ਨੂੰ ਰੋਕਿਆ ਜਾਵੇ, ਉੱਥੇ ਹੀ ਧੀਆਂ ਨੂੰ ਅੱਗੇ ਆਉਣ ਦਾ ਵੀ ਮੌਕਾ ਮਿਲੇ। ਗੱਲਬਾਤ ਕਰਦੇ ਹਾਂ, ਬਲਾਕ ਸੰਮਤੀ ਮੈਂਬਰ ਨੇ ਸਾਡੇ ਨਾਲ ਸੰਦੀਪ ਜੀ। ਸੰਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਇਹ ਉਪਰਾਲਾ ਕੀਤਾ ਜਾ ਰਿਹਾ?
ਪਹਿਲਾਂ ਤਾਂ ਸਮੁੱਚੇ ਤੁਹਾਡੇ ਦੈਨਿਕ ਸਵੇਰਾ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ, ਨਗਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਤੇ ਅੱਜ ਦਾ ਜੋ ਇਹ ਵਿਸ਼ੇਸ਼ ਉਪਰਾਲਾ ਪ੍ਰਗਟ ਸਿੰਘ ਲਾਡੀ, ਜੋ ਕਿ ਸਾਡੇ ਮੈਂਬਰ ਪੰਚਾਇਤ ਵੀ ਨੇ, ਇਹ ਕੀਤਾ, ਬਹੁਤ ਸ਼ਲਾਘਾਯੋਗ ਹੈ। ਔਰ ਇਹ ਪਿਛਲੇ ਲਗਾਤਾਰ ਛੇ ਸਾਲਾਂ ਤੋਂ ਇਸ ਤਰ੍ਹਾਂ ਹੀ ਧੀਆਂ ਦੀ, ਨਵ ਜੰਮੀਆਂ ਧੀਆਂ ਦੀ ਲੋਹੜੀ ਪਾਉਂਦੇ ਆ, ਜੋ ਕਿ ਸਮਾਜ ਨੂੰ ਇੱਕ ਸੇਧ ਦਿੰਦਾ ਵੀ ਆਪਾਂ ਧੀਆਂ ਦੇ ਲਈ ਵਿਸ਼ੇਸ਼ ਉਪਰਾਲੇ ਕਰੀਏ, ਹਰੇਕ ਖੇਤਰ ਵਿੱਚ ਧੀਆਂ ਅੱਗੇ ਆਉਣ। ਹਰ ਅੱਜ ਦੇ ਸਮੇਂ 'ਚ ਧੀਆਂ ਹਰੇਕ ਖੇਤਰ 'ਚ ਮੱਲਾਂ ਮਾਰ ਵੀ ਰਹੀਆਂ, ਅੱਗੇ ਆ ਵੀ ਰਹੀਆਂ। ਇੱਦਾਂ ਦੇ ਉਪਰਾਲਿਆਂ ਨਾਲ ਅਸੀਂ ਬੇਨਤੀ ਕਰਦੇ ਹਾਂ ਹੋਰ ਸਹਿਯੋਗੀਆਂ ਨੂੰ, ਸੱਜਣਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਉਪਰਾਲੇ ਨੂੰ ਹੋਰ ਵੱਧ ਚੜ੍ਹ ਕੇ ਸਹਿਯੋਗ ਦਵੋ ਤਾਂ ਜੋ ਹੋਰ ਜ਼ਿਆਦਾ ਇਹ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਪੰਚ ਵਿਕਰਾਂਤ ਚੌਧਰੀ, ਪਿੰਡ ਛੋਟੀ ਹਵੇਲੀ। ਅੱਜ ਜੋ ਸ਼ਾ ਪਿੰਡ ਸ਼ਾਮਪੁਰਾ 'ਚ ਪ੍ਰਗਟ ਸਿੰਘ ਲਾਡੀ ਵੱਲੋਂ ਤੇ ਸਾਡੇ ਸੰਮਤੀ ਮੈਂਬਰ ਅ, ਸੰਦੀਪ ਸਿੰਘ ਬਿੱਲਾ ਜੀ ਵੱਲੋਂ ਜੋ ਧੀਆਂ ਦਾ ਛੇਵਾਂ ਛੇਵੇਂ ਸਾਲ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉਹ ਬਹੁਤ ਹੀ ਸਲਾਹੁਣਯੋਗ ਹੈ ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈਆਂ ਦਿੰਦਾ ਹੈ। ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਮੁਬਾਰਕ ਮੌਕੇ ਦੇ ਉੱਤੇ ਅ, ਸਾਰੇ ਸ਼ਾਮਪੁਰੀ ਵਾਸੀਆਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਹਾਂ, ਕਿਉਂਕਿ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕੋਈ ਸਮਾਂ ਸੀਗਾ ਕਿ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਮੁੰਡਿਆਂ ਦੀ ਲੋਹੜੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ, ਉੱਥੇ ਸਾਡੀਆਂ ਜਿਹੜੀਆਂ ਨਵੀਆਂ ਜੰਮੀਆਂ ਧੀਆਂ ਨੇ, ਬੱਚੀਆਂ ਨੇ ਸਾਡੀਆਂ, ਉਹਨਾਂ ਦੀ ਵੀ ਜਿਹੜੀ ਲੋਹੜੀ ਆ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇਹਦੇ ਲਈ ਮੈਂ ਆਪਣੇ ਛੋਟੇ ਵੀਰ ਪ੍ਰਗਟ ਸਿੰਘ ਲਾਡੀ, ਜਿਹੜੇ ਕਿ ਸਾਡੇ ਪੰਚਾਇਤ ਮੈਂਬਰ ਵੀ ਨੇ ਇੱਥੋਂ ਦੇ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਕਿਉਂਕਿ ਉਹ ਹਰ ਸਾਲ ਹੀ ਇਹ ਉਪਰਾਲਾ ਕਰਦੇ ਨੇ ਕਿ ਜਿਹੜੀਆਂ ਵੀ ਸਾਡੀਆਂ ਧੀਆਂ ਨੇ, ਨਵੀਆਂ ਜੰਮੀਆਂ ਕੁੜੀਆਂ ਨੇ, ਉਹਨਾਂ ਦੀ ਉਹ ਲੋਹੜੀ ਮਨਾਉਂਦੇ ਨੇ। ਅੱਜ ਵੀ ਦਸ ਜਿਹੜੀਆਂ ਨਵ- ਅਹ ਨਵੀਆਂ ਜੰਮੀਆਂ ਧੀਆਂ ਨੇ ਸਾਡੀਆਂ, ਉਹਨਾਂ ਦੀ ਲੋਹੜੀ ਪਾਈ ਗਈ ਹੈ। ਉਹਦੇ ਲਈ ਮੈਂ ਫੇਰ ਤੋਂ ਇੱਕ ਵਾਰੀ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ ਔਰ ਇਹ ਉਮੀਦ ਵੀ ਕਰਦਾ ਕਿ ਇਸੇ ਤਰੀਕੇ ਦੇ ਨਾਲ ਹੀ ਇਹ ਮੇਰਾ ਜਿਹੜਾ ਭਰਾ ਹੈ ਔਰ ਸਾਡੇ ਸ਼ਾਮਪੁਰ ਸ਼ਾਮਪੁਰ ਅ, ਪਿੰਡ ਦੇ ਵਾਸੀ ਨੇ, ਇਸੇ ਤਰ੍ਹਾਂ ਦੇ ਨਾਲ ਹੀ ਰਲ ਮਿਲ ਕੇ ਜਿਹੜੀ ਕੁੜੀਆਂ ਦੀ ਲੋਹੜੀ ਮਨਾਉਂਦੇ ਰਹਿਣ, ਕਿਉਂਕਿ ਖੁਸ਼ੀਆਂ ਜਿਹੜੀਆਂ ਨੇ ਉਹ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਔਰ ਖੁਸ਼ੀਆਂ ਤਾਂ ਹੀ ਸਾਂਝੀਆਂ ਹੋ ਸਕਦੀਆਂ ਨੇ ਜੇ ਸਾਰੇ ਅਸੀਂ ਇਕਜੁੱਟ ਹੋਵਾਂਗੇ। ਸਾਡੀ ਜਿਹੜੀ ਸਭ ਤੋਂ ਵੱਡੀ ਅੱਜ ਦੀ ਲੋੜ ਹੈ, ਉਹ ਭਾਈਚਾਰਕ ਸਾਂਝ ਜਿਹੜੀ ਕਿ ਖਤਰੇ ਦੇ ਵਿੱਚ ਹੈ, ਉਹਨੂੰ ਅਸੀਂ ਅੱਜ ਇੱਕ ਅ, ਮਤਲਬ ਕਿ ਅ, ਜੋੜਨ ਦੀ ਲੋੜ ਹੈ ਲੋਕਾਂ ਨੂੰ, ਔਰ ਇਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ, ਇਸ ਤਰ੍ਹਾਂ ਦੀਆਂ ਲੋਹੜੀਆਂ ਮਨਾਉਂਦੇ ਰਹਾਂਗੇ, ਕਿਉਂਕਿ ਜਿਹੜੀ ਅੱਜ ਲੋਹੜੀ ਮਨਾਉਣ ਦਾ ਜਿਹੜਾ ਅ, ਸਾਡਾ ਮੰਤਵ ਹੈ, ਇਹ ਇਹਦਾ ਜਿਹੜਾ ਹੈਗਾ ਇੱਕ ਬਰਾਬਰਤਾ ਦਾ ਸੁਨੇਹਾ ਵੀ ਜਾਂਦਾ ਹੈ। ਔਰ ਸੁਨੇਹਾ ਕਿਸ ਤਰ੍ਹਾਂ ਜਾਂਦਾ ਹੈ? ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਦੇ ਵਿੱਚ ਜਿਹੜਾ ਕਿ ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾ, ਚਾਹੇ ਉਹ ਸਾਡੀਆਂ ਧੀਆਂ ਨੇ, ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਭਰਾ ਨੇ, ਸਾਡੇ ਮ- ਮਜ਼ਦੂਰ ਵਰਗ ਆ, ਸਾਡਾ ਕਿਸਾਨ ਵਰਗ ਹੈ, ਕੋਈ ਵੀ ਵਰਗ ਹੈ, ਉਹਨੂੰ ਸਾਰਿਆਂ ਨੂੰ ਬਰਾਬਰਤਾ ਦਾ ਜੇ ਅਧਿਕਾਰ ਦਿੱਤਾ ਸਾਡੇ ਸੰਵਿਧਾਨ ਨੇ ਦਿੱਤਾ। ਔਰ ਮੈਂ ਫੇਰ ਤੋਂ ਇਸ ਇਹ- ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ। ਧੰਨਵਾਦ, ਜੈ ਹਿੰਦ।
ਮੇਰਾ ਨਾਮ ਰਜਿੰਦਰ ਕੁਮਾਰ, ਪੰਜਾਬ ਪ੍ਰਧਾਨ ਭਾਵਾ ਦਸ।
ਜਿਸ ਤਰ੍ਹਾਂ ਸਾਡੇ ਬੜੇ ਸਤਿਕਾਰਯੋਗ ਪ੍ਰਗਟ ਸਿੰਘ ਲਾਡੀ ਜੀ ਅਤੇ ਉਹਨਾਂ ਦੇ ਨਾਲ ਸਮੂਹ ਪੰਚਾਇਤ ਅਤੇ ਸਾਰਾ ਸਕੂਲ ਸਟਾਫ ਅੱਜ ਧੀਆਂ ਲੋਹੜੀ ਮਨਾ ਰਿਹਾ ਹੈ, ਜਿੱਥੇ ਇੱਕ ਸੁਨੇਹਾ ਵੀ ਦਿੱਤਾ ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਰੀਤ ਚੱਲੀ ਹੋਈ ਸੀ ਵੀ ਪਹਿਲਾਂ ਆਪਾਂ ਮੁੰਡਿਆਂ ਨੂੰ ਲੋਹੜੀ ਮਨਾਉਂਦੇ ਸੀਗੇ, ਪਰ ਇਹਨਾਂ ਨੇ ਪਿਛਲੇ ਪੰਜ ਛੇ ਸਾਲ ਤੋਂ ਪਿੰਡ ਸ਼ਾਮਪੁਰੇ ਵਿੱਚ ਸਰਕਾਰੀ ਸਕੂਲ 'ਚ ਧੀਆਂ ਦੀ ਲੋਹੜੀ ਮਨਾਉਂਦੇ ਆ ਅਤੇ ਬਹੁਤ ਬੜੀ ਗੱਲ ਹੈ ਇਹ, ਕਿਉਂਕਿ ਇੱਕ ਪੰਜਾਬੀ ਗਾਣਾ ਵੀ ਆ, ਪੁੱਤ ਜ਼ਮੀਨਾਂ ਵਟਾਉਂਦੇ ਨੇ, ਧੀਆਂ ਦੁੱਖ ਵੰਡਾਉਂਦੀਆਂ ਨੇ। ਇਹ ਗੱਲ ਸਹੀ ਆ। ਜਦ ਲੜਕੀਆਂ ਬੜੀਆਂ ਹੁੰਦੀਆਂ ਏ, ਅਕਸਰ ਦੇਖਦੇ ਹਾਂ ਅਸੀਂ ਵੀ ਧੀਆਂ ਹੀ ਇੱਕ ਸਹਾਰਾ ਬਣਦੀਆਂ ਏ ਪੇਰੈਂਟਸ ਦਾ। ਅਤੇ ਬਹੁਤ ਜਿੱਥੇ ਇਹ ਸੁਨੇਹਾ ਦਿੱਤਾ ਇਹਨਾਂ ਨੇ ਵੀ ਧੀਆਂ ਦੀ ਲੋਹੜੀ ਮਨਾਓ, ਧੀਆਂ ਨੂੰ ਅੱਗੇ ਲੈ ਕੇ ਆਓ, ਉੱਥੇ ਅਸੀਂ ਇਸ ਮੌਕੇ 'ਤੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਬਹੁਤ ਮੁਬਾਰਕਬਾਦ ਦਿੰਦੇ ਹਾਂ ਅਤੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਇਸ ਪਵਿੱਤਰ ਤਿਉਹਾਰ 'ਤੇ ਲੱਖ ਲੱਖ ਮੁਬਾਰਕਾਂ ਅਤੇ ਬਹੁਤ ਬਹੁਤ ਧੰਨਵਾਦ ਪੂਰੇ ਸਟਾਫ ਦਾ, ਲਾਡੀ ਭਾਜੀ ਦਾ ਅਤੇ ਸਾਰੇ ਮੈਂਬਰਾਂ ਦਾ।
ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ ਪ੍ਰਗਟ ਸਿੰਘ ਜੀ ਔਰ ਪਿੰਡ ਸ਼ਾਮਪੁਰਾ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਉਪਰਾਲਾ ਹੋਇਆ ਧੀਆਂ ਦੀ ਲੋਹੜੀ ਮਨਾਉਣ ਦਾ, ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਤਾਂ ਕਿ ਇਹਦੇ ਵਿੱਚ ਦੇਖੋ ਜਿਹੜੇ ਬ ਲੋਕ ਫਰਕ ਕਰਦੇ ਨੇ ਧੀਆਂ ਅਤੇ ਪੁੱਤਾਂ ਦੇ ਵਿੱਚ, ਅਤੇ ਉਹਨਾਂ ਨੂੰ ਵੀ ਥੋੜ੍ਹੀ ਸਮਝ ਨਾਲ ਚਾਹੀਦੀ ਹੈਗੀ ਆ ਕਿ ਇਸ ਤਰ੍ਹਾਂ ਅਸੀਂ ਧੀਆਂ ਦੇ ਪੁੱਤਾਂ ਦੇ ਵਿੱਚ ਫਰਕ ਨਾ ਕਰੀਏ, ਕਿਉਂਕਿ ਧੀਆਂ ਵੀ ਉਹ ਸਭ ਕੁਛ ਕਰ ਸਕਦੀਆਂ ਨੇ ਜੋ ਪੁੱਤ ਕਰ ਸਕਦੇ ਨੇ। ਧੀਆਂ ਏਰੋਪਲੇਨ ਚਲਾਉਂਦੀਆਂ ਨੇ, ਠੀਕ ਹੈ, ਧੀਆਂ ਸਭ ਕੁਛ ਕਰ ਸਕਦੀਆਂ ਨੇ ਅਗਰ ਉਹਨਾਂ ਵਿੱਚ ਫਰਕ ਨਾ ਕੀਤਾ ਜਾਵੇ, ਵਿਤਕਰਾ ਨਾ ਕੀਤਾ ਜਾਵੇ। ਤਾਂ ਅਸੀਂ ਚਾਹੁੰਦੇ ਹਾਂ ਕਿ ਅੱਗੇ ਜੋ ਹੋਰ ਵੀ ਲੋਕ ਹੈਗੇ ਆ, ਇਸ ਸੋਚ ਤੋਂ ਥੋੜ੍ਹੀ ਜਿਹੀ ਆਪਣੀ ਸੋਚ ਨੂੰ ਪਰਿਵਰਤਨ ਕਰਨ ਤਾਂ ਕਿ ਅੱਗੇ ਧੀਆਂ ਦਾ ਹੋਰ ਵਧੀਆ ਫਿਊਚਰ ਹੋ ਸਕੇ।
ਹਾਂਜੀ, ਮੇਰਾ ਸ਼ੁਭ ਨਾਮ ਪਰਮਜੀਤ ਕੌਰ ਹੈ ਅਤੇ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਦਊਂਗੀ। ਉਸ ਤੋਂ ਬਾਅਦ ਸਾਡੇ ਪਿੰਡ ਵਿੱਚ ਦਸ ਧੀਆਂ ਦੀ ਲੋਹੜੀ ਮਨਾਈ ਗਈ ਹੈ, ਬਹੁਤ ਹੀ ਧੂਮ ਧਾਮ ਨਾਲ ਮਨਾਈ ਗਈ ਹੈ। ਸਾਡੇ ਪਿੰਡ ਵਿੱਚ ਬਹੁਤ ਹੀ ਵਧੀਆ ਉਪਰਾਲਾ ਹੈ ਅਤੇ ਇੱਦਾਂ ਦੇ ਉਪਰਾਲੇ ਹਮੇਸ਼ਾ ਹੋਣੇ ਚਾਹੀਦੇ ਹਨ।
ਸੋ ਦੈਨਿਕ ਸਵੇਰਾ ਦੀ ਟੀਮ ਵੀ ਅੱਜ ਇਸ ਖਾਸ ਉਪਰਾਲੇ ਨੂੰ ਕਵਰ ਕਰਨ ਪਹੁੰਚੀ ਆ। ਰੂਪਨਗਰ ਤੋਂ ਦੈਨਿਕ ਸਵੇਰਾ, ਮਨਜੀਤ ਸਿੰਘ ਦੀ ਖਾਸ ਰਿਪੋਰਟ।